ਹੜ੍ਹਾਂ ਦੀ ਮਾਰ ਕਾਰਨ ਡੇਰਾ ਰਮਦਾਸ ਤੋਂ ਗੋਭੀ ਦੀ ਫਸਲ ਹੋਈ ਨਸ਼ਟ, ਜਿਸ ਵਿੱਚ ਕਿਸਾਨਾਂ, ਆੜ੍ਹਤੀਆਂ ਅਤੇ ਮਾਰਕੀਟ ਕਮੇਟੀ ਨੂੰ ਹੋਇਆ ਵਿੱਤੀ ਨੁਕਸਾਨ। ਬੀਤੇ ਦਿਨੀ ਜੋ ਪੰਜਾਬ ਦੇ ਵੱਖ-ਵੱਖ ਕੋਨਿਆਂ ਵਿੱਚ ਹੜ੍ਹ ਆਏ, ਉਹਨਾਂ ਵਿੱਚੋਂ ਅੰਮ੍ਰਿਤਸਰ ਦੇ ਨਜ਼ਦੀਕ ਪੈਂਦੇ ਅਜਨਾਲਾ, ਰਮਦਾਸ ਅਤੇ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਅਣਗਿਣਤ ਪਿੰਡ ਹੜ੍ਹਾਂ ਦੀ ਲਪੇਟ ਵਿੱਚ ਆਏ। ਵੱਡੀ ਮਾਤਰਾ ਵਿੱਚ ਲੋਕਾਂ ਦਾ ਹੋਇਆ ਨੁਕਸਾਨ। ਜਿੱਥੇ ਲੋਕਾਂ ਦਾ ਨੁਕਸਾਨ ਹੋਇਆ, ਉੱਥੇ ਜ਼ਿਮੀਂਦਾਰਾਂ, ਆੜ੍ਹਤੀਆਂ ਅਤੇ ਪੰਜਾਬ ਦੀਆਂ ਸਬਜ਼ੀਆਂ ਮੰਡੀਆਂ ਦਾ ਵੀ ਕਾਫੀ ਵੱਡੀ ਮਾਤਰਾ ਵਿੱਚ ਨੁਕਸਾਨ ਹੋਇਆ। ਉੱਥੇ ਜ਼ਿਮੀਂਦਾਰਾਂ, ਆੜ੍ਹਤੀਆਂ ਅਤੇ ਪੰਜਾਬ ਦੀ ਸਬਜ਼ੀ ਮੰਡੀ ਕਾਫੀ ਮਾਤਰਾ ਵਿੱਚ ਸਬਜ਼ੀਆਂ ਫਸਲ ਦੀ ਮਾਤਰਾ ਕਾਫੀ ਲਗਾਈ ਜਾਂਦੀ ਹੈ। ਇਸ ਅਤੇ ਖਾਸ ਕਰਕੇ ਇਹਨਾਂ ਦਿਨਾਂ ਵਿੱਚ ਡੇਰਾ ਬਾਬਾ ਨਾਨਕ, ਰਮਦਾਸ ਏਰੀਏ ਵਿੱਚ ਫੁੱਲ ਗੋਭੀ ਅਤੇ ਬੰਦ ਗੋਭੀ ਦਾ ਸੀਜ਼ਨ ਹੁੰਦਾ ਹੈ ਅਤੇ ਹਰ ਜ਼ਿਮੀਂਦਾਰ ਅਤੇ ਆੜ੍ਹਤੀ ਇਸ ਗੋਭੀ ਦੀ ਫਸਲ ਦਾ ਇੰਤਜ਼ਾਰ ਕਰਦੇ ਹਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਬਜ਼ੀ ਮੰਡੀ ਵੱਲਾ fruit vegetable merchant association senior ਮੀਤ ਪ੍ਰਧਾਨ ਹਰਪ੍ਰੀਤ ਸਿੰਘ ਹੈਪੀ ਨੇ ਦੱਸਿਆ ਕਿ ਇਸ ਵਾਰ ਜੋ ਹੜ੍ਹਾਂ ਦੀ ਮਾਰ ਕਾਰਨ ਡੇਰਾ ਰਮਦਾਸ ਤੋਂ ਗੋਭੀ ਦੀ ਫਸਲ ਨਸ਼ਟ ਹੋਈ ਹੈ, ਉਹਨਾਂ ਹੜ੍ਹਾਂ ਦੀ ਵੱਡੀ ਮਾਤਰਾ ਵਿੱਚ ਕਿਸਾਨਾਂ, ਆੜ੍ਹਤੀਆਂ, ਮਾਰਕੀਟ ਕਮੇਟੀਆਂ ਨੂੰ ਵਿੱਤੀ ਨੁਕਸਾਨ ਹੋਇਆ, ਕਿਉਂਕਿ ਡੇਰਾ ਬਾਬਾ ਨਾਨਕ ਅਤੇ ਰਮਦਾਸ ਏਰੀਏ ਵਿੱਚ ਗੋਭੀ ਦੀ ਫਸਲ ਹੜ੍ਹਾਂ ਦੇ ਕਾਰਨ ਪਾਣੀ ਦੀ ਲਪੇਟ ਵਿੱਚ ਆਈ, ਜਿਸ ਕਾਰਨ ਸਬਜ਼ੀ ਮੰਡੀ ਵੱਲਾ ਵਿਖੇ ਇਹਨਾਂ ਏਰੀਏ ਵਿੱਚ ਗੋਭੀ, ਬੰਦ ਗੋਭੀ ਅਤੇ ਹੋਰ ਵੀ ਕਾਫੀ ਸਬਜ਼ੀਆਂ ਜੋ ਸਬਜ਼ੀ ਮੰਡੀ ਵੱਲਾ ਵਿੱਚ ਆਉਂਦੀਆਂ ਸਨ, ਇਹ ਨਹੀਂ ਆਈਆਂ। ਇਸ ਕਾਰਨ ਆੜ੍ਹਤੀਆਂ ਅਤੇ ਜ਼ਿਮੀਂਦਾਰ ਮਾਰਕੀਟ ਕਮੇਟੀ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੰਡੀ ਦੇ ਆੜ੍ਹਤੀਆਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਉਹਨਾਂ ਵਿੱਚ ਜੋ ਪਿਆਜ਼ ਦੀ ਕੀਮਤ 30 ਤੋਂ 40 ਰੁਪਏ ਪ੍ਰਤੀ ਕਿੱਲੋ ਹੋਈ ਸੀ, ਉਹ ਪਿਆਜ਼ ਦੀ ਵੱਡੀ ਮਾਤਰਾ ਵੀ ਤਕਰੀਬਨ 10 ਰੁਪਏ ਵਿੱਚ ਵਿਕ ਰਿਹਾ ਹੈ, ਜਿਸ ਕਾਰਨ ਆੜ੍ਹਤੀਆਂ ਦੇ ਖਰਚੇ ਵੀ ਨਹੀਂ ਪੂਰੇ ਹੋ ਰਹੇ ਅਤੇ ਮੰਡੀ ਪੱਟਤ ਵਿੱਚ ਕਾਫੀ ਘਾਟਾ ਪੈ ਗਿਆ ਹੈ। ਇੱਥੇ ਜ਼ਿਮੀਂਦਾਰ ਆੜ੍ਹਤੀਆਂ ਨੂੰ ਮੁਸ਼ਕਲਾਂ ਆ ਰਹੀਆਂ ਹਨ, ਉਹਨਾਂ ਹੀ ਮਾਰਕੀਟ ਕਮੇਟੀ ਨੂੰ ਇਸ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। AV Punjab News ਦੀ ਖਾਸ ਰਿਪੋਰਟ।
ਹਾਂਜੀ, ਉਧਰ ਫਸਲ ਹੀ ਖਰਾਬ ਹੋ ਗਈ।
ਜਿਹੜਾ ਦੀਵਾਲੀ ਤੇ ਹੁੰਦਾ ਵਾ, ਦੀਵਾਲੀ ਤੇ ਕਾਫੀ ਕੀ ਹੁੰਦਾ ਵਾ, ਤੇ ਕੀ ਹੁਣ ਪਿਆਜ਼ ਦਾ ਕੀ ਮੰਡੀ ਦਾ ਕਿਸ ਤਰ੍ਹਾਂ ਦੇ ਹਾਲ ਰਹਿ ਪਏ?
ਮੰਡੀ ਇਸ ਵਾਰੀ ਵਿਕਰਾ ਨਹੀਂ ਖੁੱਲਿਆ ਤੇ ਪ੍ਰੋਡਕਸ਼ਨ ਜ਼ਿਆਦਾ ਵਾ ਇਸ ਕਰਕੇ ਮਾਲ ਵਿਕਦਾ ਨਹੀਂ ਹੈ ਜ਼ਿਆਦਾ।
ਜੀ। ਜੀ।
ਬਾਕੀ ਥੋੜੀ ਬਹੁਤੀ ਫਸਲ ਵੀ 19 21 ਆਉਂਦੀ ਹੈ।
ਜੀ।
ਇਸ ਕਰਕੇ ਭਾਅ ਬਾਜ਼ਾਰ ਬਣਿਆ ਨਹੀਂ।
ਹੁਣ ਜਿਸ ਤਰ੍ਹਾਂ ਗੱਡੀਆਂ ਤੁਹਾਡੀਆਂ ਮਤਲਬ ਕਿ ਪਿਆਜ਼ਾਂ ਦੀ ਆ ਰਹੀਆਂ, ਰੇਟ ਕੀ ਜਿਹੜਾ ਹੈਗਾ?
ਇਹ 10 11 ਜੀ।
ਵੈਸੇ ਹੁੰਦਾ ਕੀ ਆ ਇਹਨਾਂ ਦਿਨਾਂ 'ਚ?
20 ਤੱਕ ਚਾਹੀਦਾ ਜੀ, 20 25 ਤੱਕ ਚਾਹੀਦਾ ਜੀ।
ਤੇ ਕੀ
ਇਹਨਾਂ ਦਿਨਾਂ ਤੇ ਕਿਸਾਨਾਂ ਨੂੰ ਅੱਛੀ ਤਰ੍ਹਾਂ ਪੈਸੇ ਵੀ ਨਹੀਂ ਜਾ ਰਹੇ, ਉਹ ਆਪਣੇ ਬਿਹਤਰ ਸਮਝਦੇ ਸੁੱਟਣ ਨੂੰ, ਬਿਹਤਰ ਸਮਝਦੇ ਵੇਚਣ ਨਾਲੋਂ।
ਠੀਕ ਹੈ ਜੀ।
ਹਾਂਜੀ।
ਤੇ ਕਿਸ ਤਰ੍ਹਾਂ ਫਿਰ ਖਰਚੇ ਖੁਰਚੇ ਜਾਂ ਕਿਸ ਤਰ੍ਹਾਂ ਆਮਦਨ ਦਾ
ਇਦਾਂ ਹੀ ਹੈ, ਬਸ ਚੱਲੀ ਜਾਂਦਾ, ਬਾਕੀ ਕੰਮ ਤਾਂ ਇਹੋ ਹੀ ਕਰਨਾ ਜੀ। ਕਿਸਾਨਾਂ ਨੂੰ ਉਹਨਾਂ ਦੇ ਪੈਸੇ ਬਰਾਬਰ ਮਿਲਣ, ਬਾਕੀ ਇਸ ਤਰ੍ਹਾਂ ਹੀ ਵਿਕਰਾ ਹੌਲੀ ਹੌਲੀ ਮਾਲ ਥੱਲੇ ਲਵਾਈ ਜਾਂਦੇ, ਵਿਕਦਾ ਹੈ ਨਹੀਂ।
ਲੱਗਦਾ ਹੈ ਕਿ ਮੰਦਿਆ ਇਹਨਾਂ ਦਿਨਾਂ 'ਚ ਤੇਜ਼ੀ ਹੋਣੀ ਚਾਹੀਦੀ ਸੀ?
ਹਾਂ, ਬਿਲਕੁਲ ਹੋਣੀ ਚਾਹੀਦੀ ਜੀ।
ਮੰਦਾ ਲੱਗ ਰਿਹਾ।
ਮੰਦਾ ਬਿਲਕੁਲ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਔਰ Senior Vice President, Fruit and Vegetable Merchants Association ਵੱਲੋਂ ਜੀ।
ਸਰ, ਜਿਹੜੀ ਇਹਨਾਂ ਦਿਨਾਂ ਦੇ ਵਿੱਚ ਗੋਭੀ ਦਾ, ਪਿਆਜ਼ਾਂ ਦਾ, ਹੋਰ ਵੀ ਸਬਜ਼ੀਆਂ ਜਿਹੜੀਆਂ ਉਹਨਾਂ ਦੇ ਰੇਟ ਹੁੰਦੇ ਆ, ਕਿਸ ਤਰ੍ਹਾਂ ਰੇਟਾਂ ਦਾ ਕਿਸ ਤਰ੍ਹਾਂ ਇਸ ਵੇਲੇ ਚੱਲ ਰਿਹਾ ਵਾ ਜੀ?
ਜੀ, ਇਸ ਵੇਲੇ ਵੇਖੋ ਜੀ ਬਹੁਤ ਹੀ ਬੁਰਾ ਹਾਲ ਆ, ਕਿਉਂਕਿ ਜਿਹੜੇ ਹੜ੍ਹ ਆਏ ਸੀ, ਹੜ੍ਹਾਂ ਦੇ ਕਾਰਨ ਜਿਵੇਂ ਇਹਨਾਂ ਦਿਨਾਂ 'ਚ ਗੋਭੀ ਆ, ਫੁੱਲ ਗੋਭੀ ਆ, ਉਹਨੂੰ ਆਪਾਂ ਡੇਰਾ ਬਾਬਾ ਨਾਨਕ ਸਾਈਡ ਹੋ ਗਈ, ਰਮਦਾਸ, ਅਜਨਾਲਾ, ਉਹਨਾਂ ਦਿਨਾਂ 'ਚ ਇੱਥੇ ਹੀ ਸ਼ੁਰੂ ਹੁੰਦੀ ਆ ਔਰ ਇੱਥੇ ਹੀ ਸਾਰੀ ਮੰਡੀ ਦੇ ਵਿੱਚ ਸੇਲ ਪਰਚੇਜ ਕਰਦੀ ਸੀ। ਔਰ ਹੜ੍ਹਾਂ ਦੌਰਾਨ ਉੱਧਰ ਝੋਨਾ ਵੀ ਤੁਹਾਨੂੰ ਪਤਾ ਹੀ, ਝੋਨੇ ਦਾ ਬਹੁਤ ਨੁਕਸਾਨ ਹੋਇਆ। ਜਿਵੇਂ ਸਬਜ਼ੀਆਂ ਸੀਗੀਆਂ, ਗੋਭੀ ਦਾ ਖਾਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਇਸ ਕਰਕੇ ਉਹ ਉੱਧਰਲੇ ਏਰੀਏ ਦੇ ਵਿੱਚ ਤਾਂ ਗੋਭੀ ਬਿਲਕੁਲ ਹੀ ਇੱਧਰ ਆ ਨਹੀਂ ਰਹੀ ਔਰ ਇੱਕ ਦਾਣਾ ਤੱਕ ਗੋਭੀ ਨਹੀਂ ਆ ਰਹੀ। ਹਿਮਾਚਲ ਤੋਂ ਥੋੜ੍ਹੀ ਬਹੁਤੀ ਆਉਂਦੀ ਆ, ਉਹ ਵੀ ਖਪਤ ਜ਼ਿਆਦਾ ਹੋਣ ਕਰਕੇ ਇੱਕ ਗੱਡੀ ਦੋ ਗੱਡੀਆਂ ਆਉਂਦੀਆਂ ਬੜੀ ਮੁਸ਼ਕਿਲ ਦੇ ਨਾਲ, ਉਹ ਵੀ ਸਲਾਈਡਿੰਗ ਉੱਧਰ ਹੋ ਗਈ, ਬਾਰਿਸ਼ ਹੋਈਆਂ ਅਤੇ ਉਹ ਵੀ ਕਿਸੇ ਕੰਮ ਦੀ ਗੋਭੀ ਨਹੀਂ ਆ। ਅਤੇ ਇਸ ਕਰਕੇ ਬਹੁਤ ਬੁਰਾ ਹਾਲ ਹੈ ਇਸ ਵੇਲੇ। ਮੰਡੀ ਖਾਲੀ ਵੇਖੋ ਤੁਸੀਂ, ਮੰਡੀ ਦੇਖ ਕੇ ਆਓ, ਬਿਲਕੁਲ ਖਾਲੀ ਪਈ ਸਾਰੀ ਮੰਡੀ।
ਕਿਹਾ ਜਾਂਦਾ ਸੀ ਕਿ ਇਹਨਾਂ ਦਿਨਾਂ 'ਚ ਤਕਰੀਬਨ ਗੋਭੀ ਦਾ, ਬੰਦ ਗੋਭੀ ਦਾ, ਤਕਰੀਬਨ ਹੋਰ ਸਬਜ਼ੀਆਂ ਦਾ ਇੱਕ ਸੀਜ਼ਨ ਹੁੰਦਾ ਸੀਗਾ।
ਜੀ।
ਸੀਜ਼ਨ ਕੀ ਚੀਜ਼ ਹੈ ਇਸ ਵੇਲੇ, ਸੀਜ਼ਨ ਨੂੰ ਕੀ ਮੰਨਦੇ ਹੋ?
ਦੇਖੋ, ਸੀਜ਼ਨ ਹੁੰਦਾ ਸੀਗਾ ਜੀ, ਸਾਨੂੰ ਪੂਰਾ ਯਾਦ ਆ, ਮੈਂ 1996 ਦੇ ਵਿੱਚ ਜਦੋਂ ਮੰਡੀ ਆੜ੍ਹਤ, ਇਹਨਾਂ ਦਿਨਾਂ ਵਿੱਚ ਬਿਲਕੁਲ ਸੀਜ਼ਨ ਹੁੰਦਾ ਸੀਗਾ ਜੀ। ਮੈਨੂੰ ਪੂਰਾ ਯਾਦ ਹੈ, ਮੈਂ 1996 ਵਿੱਚ ਜਦੋਂ ਮੰਡੀ ਆੜ੍ਹਤ ਕਰਦੇ ਵਿੱਚ ਅਸੀਂ ਆਇਆ ਸੀਗਾ 96 ਵਿੱਚ, ਔਰ ਅਸੀਂ ਜ਼ਿਮੀਂਦਾਰਾਂ ਨੂੰ ਕਹਿ ਕੇ ਦੀਵਾਲੀ ਵਾਲੇ ਦਿਨ ਮਟਰ ਮੰਗਵਾਉਂਦੇ ਹੁੰਦੇ ਸੀਗੇ ਵੀ ਮਟਰ ਉਸ ਦਿਨ ਤੇਜ਼ ਵਿਕਦਾ ਸੀਗਾ। ਔਰ ਇਸ ਵਾਰੀ ਇਸ ਹਾਲਾਤ ਹੋਏ ਨੇ, ਦੀਵਾਲੀ ਵੀ ਚਲੋ ਕੁਝ ਪਹਿਲਾਂ ਆਈ ਆ, ਔਰ ਜਿਹੜਾ ਮੌਸਮ ਬਾਰਿਸ਼ ਕਰਕੇ, ਬਾਰਿਸ਼ ਹੋਣ ਦੇ ਕਾਰਨ ਹਰੇਕ ਸਬਜ਼ੀ ਲੇਟ ਹੈ। ਮਟਰ ਵੀ ਲੇਟ ਨੇ, ਫੁੱਲ ਗੋਭੀ ਲੇਟ ਆ, ਬੀਨ ਲੇਟ ਆ, ਬੰਦ ਗੋਭੀ, ਜੋ ਵੀ ਲੋਕਲ ਸਬਜ਼ੀ ਆ ਸਾਰੀਆਂ ਹੀ, ਆਲੂ ਜਿਵੇਂ ਸਭ ਲੇਟ ਨੇ। ਇਹਨਾਂ ਦਿਨਾਂ ਦੇ ਵਿੱਚ ਅੱਗੇ ਗੋਭੀ ਮਟਰ ਚੱਲ ਪੈਂਦੇ ਹੁੰਦੇ ਸੀਗੇ ਜੀ।
ਕਿੰਨਾ ਕੁ ਨੁਕਸਾਨ ਜਿਹੜਾ ਵਾ ਆੜ੍ਹਤੀਆਂ ਨੂੰ ਜਾਂ ਜ਼ਿਮੀਂਦਾਰਾਂ ਨੂੰ ਜਿਹੜਾ ਹੜ੍ਹਾਂ ਦਾ?
ਦੇਖੋ, ਬਹੁਤ ਬਹੁਤ ਹੀ ਜ਼ਿਆਦਾ ਨੁਕਸਾਨ ਹੈ। ਜਿੰਨੇ ਵੀ ਸਾਡੇ ਆੜ੍ਹਤੀ ਭਰਾ ਨੇ ਸਾਰੇ ਵਿਹਲੇ ਬੈਠੇ ਨੇ। ਔਰ ਜਿਵੇਂ ਪਿਆਜ਼ ਦੀ ਗੱਲ ਕਰਦੇ ਹਾਂ, ਪਿਆਜ਼ ਵੀ ਪਿਛਲੇ ਸਾਲ ਇਹਨਾਂ ਦਿਨਾਂ ਵਿੱਚ 35 ਤੋਂ 40 ਰੁਪਏ ਰੇਟ ਤੱਕ ਵਿਕ ਰਿਹਾ ਸੀਗਾ, ਐਤਕੀ 10-12 ਰੁਪਏ ਆ। ਉਹ ਵੀ ਬਹੁਤ ਮੁਸ਼ਕਿਲ ਦੇ ਨਾਲ ਗੱਡੀਆਂ ਆ ਜਾਂਦੀਆਂ ਨੇ, ਦੋ ਦੋ, ਚਾਰ ਚਾਰ, ਪੰਜ ਪੰਜ ਦਿਨ ਗੱਡੀਆਂ ਰੋਡ 'ਤੇ ਖੜ੍ਹੀਆਂ ਰਹਿੰਦੀਆਂ, ਗਾਹਕ ਹੀ ਹੈ ਨਹੀਂ। ਇਸ ਵਾਰੀ ਇੱਕ ਤਿਉਹਾਰ ਦਾ ਐਡਾ ਵੱਡਾ ਅਸਰ ਹੈ ਕਿ ਬਿਲਕੁਲ ਹੀ ਮੰਡੀ ਖਾਲੀ ਹੈ। ਨਹੀਂ ਅਤੇ ਤਿਉਹਾਰ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਬਜ਼ੀ ਆ ਉਹਨੂੰ ਤੇਜ਼ੀ ਆ ਜਾਂਦੀ ਸੀ। ਅਸੀਂ ਕਹਿਣਾ ਲੋਕ ਜ਼ਿਮੀਂਦਾਰਾਂ ਨੂੰ ਵੀ ਕਹਿਣਾ ਨਰਾਤੇ ਆਉਣਗੇ ਉਦੋਂ ਲੈ ਕੇ ਆਇਓ ਜਾਂ ਦੀਵਾਲੀ ਦੇ ਲਾਗੇ ਤੋੜ ਕੇ ਲੈ ਕੇ ਆਇਓ, ਥੋੜ੍ਹੀ ਬਹੁਤੀ ਮਾਰਕੀਟ ਖਿੱਚ ਹੋਊਗੀ। ਪਰ ਬਟ ਇਸ ਵੇਲੇ ਕੋਈ ਨਹੀਂ ਹੈਗਾ, ਐਵੇਂ ਐਵੇਂ ਦੀ ਕੋਈ ਵੀ ਨਹੀਂ, ਬਹੁਤ ਬੁਰਾ ਹਾਲ ਹੈ ਮੰਦਾ ਵਾ।
ਕੀ ਲੱਗਦਾ ਕਿ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਆੜ੍ਹਤੀਆਂ ਦੇ ਨਾਲ, ਜ਼ਿਮੀਂਦਾਰਾਂ ਦੇ ਨਾਲ?
ਬਿਲਕੁਲ ਬਹੁਤ ਭਾਰੀ ਨੁਕਸਾਨ ਹੈ। ਦੇਖੋ, ਸਾਡਾ ਤਾਂ ਨੁਕਸਾਨ ਹੈਗਾ ਹੈਗਾ, ਸਾਨੂੰ ਕਿੰਨੀਆਂ ਆਸਾਂ ਨੇ, ਔਰ ਸਰਕਾਰ ਦਾ ਵੀ ਬਹੁਤ ਵੱਡਾ ਨੁਕਸਾਨ ਹੈ। ਜੇ ਪੰਜਾਬ ਸਰਕਾਰ ਨੂੰ ਇਹ ਤੋਂ ਰੈਵਲ ਜਾਂਦਾ, ਸਾਡੀ ਮਾਰਕੀਟ ਫੀਸ ਹੈ ਜਿਹੜੀ 2% ਜਾਂਦੀ ਸੀਗੀ, ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ। ਕੋਈ ਸਬਜ਼ੀ ਆ ਨਹੀਂ ਰਹੀ, ਅਸੀਂ ਕੋਈ ਵੇਚਾਂਗੇ, ਸੇਲ ਪਰਚੇਜ ਕਰਾਂਗੇ ਔਰ ਮਾਰਕੀਟ ਨੂੰ ਫੀਸ ਭਰਾਂਗੇ। ਅਸੀਂ ਫਰੀ ਬੈਠੇ ਹਾਂ, ਮਾਰਕੀਟ ਕਮੇਟੀ ਵਾਲੇ ਵੀ ਵਿਚਾਰੇ ਫਰੀ ਬੈਠੇ ਨੇ, ਕਿਉਂਕਿ ਉਹਨਾਂ ਕੋਲ ਵੀ ਰੈਵਲ ਕੋਈ ਜਾਊਗਾ ਹੀ ਕੁਛ ਨਹੀਂ ਆ, ਕੋਈ ਹੈ ਹੀ ਨਹੀਂ ਮੰਡੀ ਦੇ ਵਿੱਚ, ਐਵੇਂ ਦਾ ਕੋਈ ਮਾਲ ਹੀ ਨਹੀਂ ਆ ਰਿਹਾ ਕੁਛ।
ਲੱਗਦਾ ਥੱਲੇ
ਜਿਹਦੇ ਉੱਤੋਂ ਸਰਕਾਰ ਨੂੰ ਕੋਈ ਪ੍ਰੋਫਿਟ ਹੋਵੇ, ਕੋਈ ਫੀਸ ਜਾਵੇ।
ਗਰਾਊਂਡ ਲੈਵਲ ਤੋਂ ਲੈ ਕੇ ਕਿ ਇਸ ਚੀਜ਼ ਦਾ ਜਿਹੜਾ ਵਾ ਮਾਰਕੀਟ ਕਮੇਟੀ ਤੱਕ ਸਰਕਾਰ ਨੂੰ ਵੀ ਇਸ ਚੀਜ਼ ਦਾ ਨੁਕਸਾਨ ਹੈ।
ਬਿਲਕੁਲ, ਬਹੁਤ। ਦੇਖੋ, ਸਾਡਾ ਨੁਕਸਾਨ ਤਾਂ ਹੈ ਹੀ ਹੈ ਵਾ, ਕਿਉਂਕਿ ਅਸੀਂ ਵੀ ਇੰਨੇ ਪੈਸੇ ਲਾਏ ਨੇ, ਕਿਸਾਨਾਂ ਵੱਲ ਲਾਏ ਹੁੰਦੇ ਆ, ਤੁਹਾਨੂੰ ਪਤਾ ਹੀ ਅੱਗੇ ਉਧਾਰ ਲਾਇਆ ਹੁੰਦਾ। ਸਾਡਾ ਨੁਕਸਾਨ ਹੈ ਬਹੁਤ ਜ਼ਿਆਦਾ ਅਤੇ ਇਸੇ ਤਰ੍ਹਾਂ ਹੀ ਪੰਜਾਬ ਸਰਕਾਰ, ਉਹ ਨੁਕਸਾਨ ਹੈ ਹੀ ਸਟੇਟ ਦਾ ਵੀ, ਮਾਰਕੀਟ ਕਮੇਟੀ ਵਾਲਿਆਂ ਦਾ ਨੁਕਸਾਨ ਹੈ, ਜਿਨ੍ਹਾਂ ਨੇ ਇੰਨੀ ਫੀਸ ਇਕੱਠੀ ਕਰਨੀ, ਉਹਨਾਂ ਨੂੰ ਕਿੰਨਾ ਰੈਵਲ ਜਾਂਦਾ ਸੀਗਾ। ਬਿਲਕੁਲ ਮੰਡੀ ਦੇ ਵਿੱਚ ਸਬਜ਼ੀ ਨਾ ਆਉਣ ਕਾਰਨ ਉਹਨਾਂ ਦਾ ਰੈਵਲ ਵੀ ਬੰਦ ਹੋਇਆ ਜੀ।
ਲੱਗਦਾ ਕਿ ਨੁਕਸਾਨ ਜਿਹੜਾ ਇਸ ਵਾਰ ਜਿਹੜਾ ਹੜ੍ਹਾਂ ਦੀ ਜਿਹੜੀ ਮਾਰ,
ਬਿਲਕੁਲ, ਇੱਕ ਹੜ੍ਹਾਂ ਦਾ ਕਹਿ ਸਕਦੇ ਹਾਂ ਕੁਦਰਤੀ ਮਾਰ ਹੈ, ਜਿਵੇਂ ਮੌਸਮ ਵੀ ਆ, ਮੌਸਮ ਨਾਲ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਜਿਵੇਂ ਹੁਣ ਬੀਨ ਲੱਗੀ ਆ, ਫਸਲ ਲੋਕਾਂ ਨੇ ਲਾਈ ਸੀ ਅਗੇਤੀ, ਉਹ ਵੀ ਹੁਣ ਦੁਬਾਰਾ ਲੋਕ ਲਾ ਰਹੇ ਨੇ। ਗਰਮੀ ਕਾਰਨ ਹੋਈ ਨਹੀਂ, ਹੁਣ ਇੱਕਦਮ ਠੰਡ ਹੋ ਗਈ ਆ, ਹੁਣ ਦੁਬਾਰਾ ਫਿਰ ਖੇਤੀ ਸ਼ੁਰੂ ਹੋਈ। ਮੰਨ ਲਓ 2 ਮਹੀਨੇ ਹੁਣ ਆ ਜਾਣੀ ਚਾਹੀਦੀ ਸੀਗੀ, 2 ਮਹੀਨੇ ਫਿਰ ਲੇਟ ਹੋ ਗਈ। ਅਗਲੇ ਲੱਗਦਾ ਹਜੇ ਮਹੀਨਾ ਡੇਢ ਮਹੀਨਾ ਮੰਡੀ ਦੇ ਵਿੱਚ ਕੋਈ ਸਬਜ਼ੀ ਨਹੀਂ ਅਜੇ ਤੱਕ ਹੋਊਗੀ।
ਹਾਲਾਤ ਕਿਸ ਤਰ੍ਹਾਂ ਦੇ ਆ ਮੰਡੀ ਦੇ?
ਮੰਡੀ ਦੇ ਹਾਲਾਤ ਦੇਖੋ ਜੀ ਬਹੁਤ ਬੁਰੇ ਨੇ, ਕੋਈ ਮਾਲ ਨਹੀਂ ਵਿਕ ਰਿਹਾ। ਜੇ ਹੁਣ ਪਹਿਲੀ ਗੱਲ ਤਾਂ ਅਸੀਂ ਦੇਖਦੇ ਹਾਂ ਜੀ ਮਾਲ ਮੰਗਵਾਈਏ ਵੀ ਕੋਈ ਨਾ ਕੁਛ ਕਰੀਏ, ਕੋਈ ਬਾਲ ਬੱਚਾ ਵੀ ਪਾਲਣਾ ਵਾ, ਆਪਣਾ ਰੁਜ਼ਗਾਰ ਕੁਛ ਕਰਦੇ ਹਾਂ। ਇਹ ਹੁਣ ਜੇ ਕੁਛ ਮੰਗਾਈ ਦਾ, ਉਹ ਇੱਥੇ ਆ ਕੇ ਵਿਕਦਾ ਹੀ ਨਹੀਂ। ਬਸ ਇਸੇ ਤਰ੍ਹਾਂ ਹੀ ਚੱਲ ਰਿਹਾ ਜੀ ਕੰਮ, ਬਹੁਤ ਬੁਰਾ ਹਾਲ ਹੈ।